ਮਹਾਰਾਜ ਨੇ ਬਚਨ ਕੀਤਾ ਵੀ ਗਿਆਨ ਗਿਆਨੀ ਗਿਆਨ ਕਮਾਵੇ, ਧਿਆਨੀ ਧਿਆਨ ਲਾਵੇ, ਪ੍ਰਭ ਕਿਨਹੀ ਜਾਤਾ। ਮਹਾਰਾਜ ਕਹਿੰਦੇ ਆਪੋ ਆਪਣੇ ਤਰੀਕੇ ਨਾਲ ਹਰੇਕ ਕੋਈ ਲੱਗਾ ਹੋਇਆ ਵਾ। ਤੇ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਵੀ ਧਿਆਨ ਦੀਆਂ ਜਿਹੜੀਆਂ ਚਾਰ ਅਵਸਥਾਵਾਂ ਨੇ, ਉਹਨਾਂ 'ਚ ਪਹਿਲਾ ਵਾ ਵੀ ਦਰਸ਼ਨ ਧਿਆਨ, ਕਿਉਂਕਿ ਜਿਹੜਾ ਮਨ ਬੜਾ ਚੰਚਲ ਵਾ, ਸਿੱਧਾ ਨਹੀਂ ਇਹਨੇ ਜੁੜਨਾ, ਇਹਨੂੰ ਕੁਝ ਜਰੀਆ ਚਾਹੀਦਾ, ਕੋਈ ਗੁਰੂ ਦੀ ਕਿਰਪਾ ਚਾਹੀਦੀ ਹੈ। ਨਾ ਮਨ ਵਸ ਆਵੇ ਨਾਨਕਾ ਜੇ ਪੂਰਨ ਕਿਰਪਾ ਹੋਵੇ। ਆਪਾਂ ਕੀ ਕਰ ਕਰ ਰਹੇ ਹਾਂ ਵੀ ਆਪਾਂ ਕਹਿੰਦੇ ਵੀ ਆਪਣੀ ਜੁਗਤੀ ਨਾਲ ਆਪਾਂ ਇਹਨੂੰ ਟਿਕਾਈਏ, ਰੋਕੀਏ, ਪਰ ਮਹਾਰਾਜ ਕਹਿੰਦੇ ਇਹ ਰੁਕਣਾ ਵਾ ਉਹਦੀ ਪਰਮੇਸ਼ਰ ਦੀ ਕਿਰਪਾ ਦੇ ਨਾਲ, ਤੇ ਪਰਮੇਸ਼ਰ ਦੀ ਕਿਰਪਾ ਹੋਣੀ ਗੁਰੂ ਕਿਰਪਾ। ਧਰਤੀ ਉੱਤੇ ਜਿਹੜੀਆਂ ਕਿਰਪਾ ਹੋਈਆਂ, ਰਹਿਮਤਾਂ ਹੋਈਆਂ ਵਾ, ਉਹ ਸੰਤਾਂ ਗੁਰੂ ਪੀਰਾਂ ਨੇ ਬੜੀਆਂ ਕਿਰਪਾ ਕੀਤੀਆਂ ਉਹਨਾਂ ਲੋਕਾਂ ਉੱਤੇ ਜਿਹੜੇ ਸਾਧਕ ਲੋਕ ਸਨ, ਜਿਹੜੇ ਕੋਈ ਤਪੱਸਿਆ ਕਰਨ ਵਾਲੇ, ਬੰਦਗੀਆਂ ਕਰਨ ਵਾਲੇ ਲੋਕ ਸਨ। ਇੱਕ ਗੁਰੂ ਨਾਨਕ ਸਾਹਿਬ ਦੇ ਜੀਵਨ ਦੀ ਵੀ ਗਾਥਾ ਆਉਂਦੀ ਹੈ ਵੀ ਮਹਾਰਾਜ ਨੂੰ ਕੋਈ ਕੋਈ ਤਪੱਸਿਆ ਕਰਨ ਵਾਲਾ ਪੀਰ ਮਿਲਿਆ। ਉਹਨੇ ਜਦੋਂ ਦਰਸ਼ਨ ਕੀਤਾ ਨਾ ਮਹਾਰਾਜ ਦਾ, ਤੇ ਦਰਸ਼ ਧਿਆਨ ਜਿਹਨੂੰ ਅਸੀਂ ਕਹਿੰਦੇ ਹਾਂ, ਜਿਹਨੂੰ ਕਹਿੰਦੇ ਗੁਰੂ ਕੀ ਮੂਰਤ ਮਨ ਮੈਂ ਧਿਆਨ, ਇਹ ਇੱਕ ਅਵਸਥਾ ਵਾ, ਕੋਈ ਪੂਰਨ ਅਵਸਥਾ ਨਹੀਂ ਹੈ ਇੱਕ, ਇਹਨੂੰ ਕਹਿ ਲਓ, ਇਉਂ ਕਹਿ ਲਓ, ਗੁਰ ਕੀ ਮੂਰਤ ਮਨ ਮੈਂ ਧਿਆਨ। ਜਦੋਂ ਉਸ ਪੀਰ ਨੇ ਦਰਸ਼ਨ ਕੀਤਾ ਮਹਾਰਾਜ ਦਾ, ਤੇ ਉਹਦਾ ਚਿੱਤ ਜਿਹੜਾ ਸੀ ਨਾ ਐ ਸ਼ਾਂਤ ਹੋ ਗਿਆ। ਜਿਹੜਾ ਬਾਣੀ ਦਾ ਬਚਨ ਆਉਂਦਾ ਨਾ ਕਿ ਸ਼ਾਂਤ ਪਾਈ ਗੁਰ ਸਤਿਗੁਰ ਪੂਰੇ, ਇਹ ਜਿਹੜੀ ਅੰਦਰਲੀ ਸ਼ਾਂਤੀ ਹੈ ਨਾ, ਇਹ ਗੁਰੂ ਦੀ ਗੁਰੂ ਕੋਲੋਂ ਮਿਲਣੀ ਆ। ਗੁਰੂ ਕੋਲ ਤਾਂ ਮਿਲਣੀ ਕਿ ਕੋਈ ਬੰਦਾ ਗੁਰੂ ਦੇ ਸਾਹਮਣੇ ਰਵੇ ਤੇ ਉਹਦੀ ਸੇਵਾ ਕਰੇ, ਉਹਦਾ ਦਰਸ਼ਨ ਕਰੇ, ਉਹਦਾ ਹੁਕਮ ਮੰਨੇ। ਉਹਨੇ ਜਦੋਂ ਦਰਸ਼ਨ ਕੀਤਾ ਤੇ ਐ ਸ਼ਾਂਤ ਹੋ ਗਿਆ, ਤੇ ਤਪੱਸਿਆ ਕਰ ਕਰਕੇ ਉਹ ਬੜਾ ਤਪਿਆ ਹੋਇਆ ਸੀ। ਤਪੱਸਿਆ ਦਾ ਮਤਲਬ ਇਹ ਤਪਣਾ ਹੁੰਦਾ ਹੈ, ਖੱਪਣਾ ਹੁੰਦਾ ਹੈ, ਜਿਹਨੂੰ ਮਹਾਰਾਜ ਬਾਣੀ ਕਹਿੰਦੀ ਕਿ ਆਖ ਆਖ ਮਨ ਬਾਵਣਾ।
ਜਦੋਂ ਕੋਈ ਬੰਦਾ ਧਿਆਨ ਸਾਧਨਾ ਕਰਦਾ ਹੈ, ਤਪ ਸਾਧਨਾ ਕਰਦਾ, ਜਪ ਸਾਧਨਾ ਕਰਦਾ ਹੈ, ਤੇ ਸਗੋਂ ਹੀ ਮੁਸ਼ਕਲਾਂ ਖੜ੍ਹੀਆਂ ਹੋ ਜਾਂਦੀਆਂ ਵਾ। ਕਿਉਂ? ਉਹ ਮਨ ਦੇ ਨਾਲ ਸੰਘਰਸ਼ ਕਰ ਰਿਹਾ, ਮਨ ਦੇ ਨਾਲ ਲੜਨਾ ਸ਼ੁਰੂ ਕਰ ਦਿੱਤਾ ਉਹਨੇ। ਇੱਕ ਬੰਦਾ ਸੁੱਤਾ ਵਾ, ਲੰਮੇ ਪਿਆ ਵਾ, ਇੱਕ ਬੰਦਾ ਤਪੱਸਿਆ ਕਰਨ ਦਿਆ ਵਾ। ਉਹ ਜਿਹੜਾ ਸੁੱਤਾ ਉਹਦੇ ਨੂੰ ਜਿਹੜਾ ਤਪੱਸਿਆ ਕਰਨ ਦਿਆ ਉਹ ਔਖਾ ਵਾ। ਕਿਉਂ? ਉਹ ਮਨ ਦੇ ਨਾਲ ਜੰਗ ਕਰ ਲਿਆ, ਕਰਨ ਦਿਆ, ਲੜਨ ਦਿਆ ਵਾ। ਤੇ ਮਹਾਰਾਜ ਕਹਿੰਦੇ ਆਖ ਆਖ ਮਨ ਵਾਵਣਾ, ਇਹਨੂੰ ਵਾਵਣਾ, ਇਹਨੂੰ ਬੜਾ ਦੁਖੀ ਕਰਨਾ ਹੁੰਦਾ ਹੈ। ਤੇ ਜਿਉਂ ਜਿਉਂ ਜਾਪੇ ਵਾਏ, ਉਹਨੇ ਜਦੋਂ ਦਰਸ਼ਨ ਕੀਤਾ ਮਹਾਰਾਜ ਦਾ ਤੇ ਬੜਾ ਤਪੱਸਿਆ ਤਪਿਆ ਹੋਇਆ ਬੰਦਾ ਸੀ ਤੇ ਐ ਸ਼ਾਂਤ ਹੋ ਗਿਆ। ਇਹਨੂੰ ਕਹਿੰਦੇ ਨੇ ਜੋ ਦਰਸ਼ ਧਿਆਨੀ ਸੋਈ ਬ੍ਰਹਮ ਗਿਆਨੀ ਹੈ। ਸ਼ੁਰੂਆਤ ਬ੍ਰਹਮ ਗਿਆਨ ਦੀ ਦਰਸ਼ਨਾਂ 'ਚ ਹੁੰਦੀ ਹੈ। ਤੇ ਉਹ ਜਦੋਂ ਸਵੇਰੇ ਮਹਾਰਾਜ ਤੁਰਨ ਲੱਗੇ ਅਗਲੇ ਦਿਨ, ਤੇ ਉਹਨੇ ਮਹਾਰਾਜ ਦੇ ਚਰਨ ਫੜ ਲਏ। ਕਹਿਣ ਲੱਗੇ ਮਹਾਰਾਜ ਇੱਕ ਦਿਨ ਹੋਰ ਰੁਕੋ। ਕਹਿੰਦੇ ਕੀ ਗੱਲ? ਕਹਿਣ ਲੱਗੇ ਵੀ ਬੜੇ ਚਿਰ ਤੋਂ ਤੜਫ ਰਹੇ ਸਾਂ, ਤਰਸ ਰਹੇ ਹਾਂ, ਤੇ ਇਹ ਇਹ ਸ਼ਾਂਤ ਨਹੀਂ ਹੁੰਦਾ, ਸ਼ਾਂਤ ਹੋ ਗਿਆ ਤੁਹਾਡਾ ਦਰਸ਼ਨ ਕਰਕੇ। ਕਹਿੰਦੇ ਇਤਿਹਾਸ ਦੱਸਦਾ ਵੀ ਸਤਾਰਾਂ ਦਿਨ ਗੁਰੂ ਨਾਨਕ ਸਾਹਿਬ ਨੂੰ ਉਹਨੇ ਤੁਰਨ ਨਹੀਂ ਦਿੱਤਾ। ਤੇ ਜਦੋਂ ਅਠਾਰ੍ਹਵੇਂ ਦਿਨ ਤੁਰਨ ਲੱਗੇ ਤੇ ਫਿਰ ਮਹਾਰਾਜ ਦੇ ਚਰਨੀਂ ਪੈ ਗਿਆ। ਕਹਿੰਦੇ ਨਾ ਭਾਈ ਅਸੀਂ ਅੱਗੇ ਜਾਣਾ। ਕਹਿਣ ਲੱਗਾ ਮਹਾਰਾਜ ਇਹਦਾ ਕੀ ਬਣੂਗਾ, ਇਹ ਐਂ ਸ਼ਾਂਤ ਚਿੱਤ ਹੋ ਕੇ ਬੈਠਾ ਵਾ ਤੇ ਤੁਸੀਂ ਤੁਰ ਗਏ ਤੇ ਇਹਨੇ ਫੇਰ ਖੱਲਰ ਪਾ ਦੇਣਾ। ਮਹਾਰਾਜ ਕਹਿੰਦੇ ਜਾ ਮੌਜਾਂ ਕਰ, ਹੁਣ ਨਹੀਂ ਕੁਝ ਕਹੂਗਾ ਤੈਨੂੰ। ਸਾਧੂ ਦਾ, ਗੁਰੂ ਪੀਰ ਦਾ ਰੋਕਿਆ ਹੋਇਆ ਮਨ, ਇਹਦੀ ਕੀ ਹਿੰਮਤ ਆ ਕਿ ਇਹ ਕਿਸੇ ਪਾਸੇ ਤੁਰ ਜਾਵੇ। ਇਹ ਇਹਨੂੰ ਕਹਿੰਦੇ ਨੇ ਦਰਸ਼ ਧਿਆਨ। ਪੀਰ ਬੁੱਧੂ ਜਦੋਂ ਗੁਰੂ ਗੋਬਿੰਦ ਸਿੰਘ ਨੂੰ ਪਾਉਂਟਾ ਸਾਹਿਬ ਮਿਲਦੇ ਨੇ ਤੇ ਸੱਚੇ ਪਾਤਸ਼ਾਹ ਪੁੱਛਦੇ, ਪੀਰ ਜੀ ਕਿਵੇਂ ਆਉਣੇ ਹੋਏ ਆ? ਕਹਿਣ ਲੱਗੇ ਮਹਾਰਾਜ ਬੰਦਗੀ ਦੇ ਵਿੱਚ ਨਾ ਚਿੱਤ ਨਹੀਂ ਲੱਗਦਾ, ਤੇ ਮੈਂ ਸੋਚਿਆ ਵੀ ਕਹਿੰਦੇ ਖੁਦਾ ਦੇ ਪਿਆਰਿਆਂ ਦਾ ਦੀਦਾਰ ਕਰੀਏ, ਆਵੇ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆਂ। ਮੈਂ ਸੁਣਿਆ ਵਾ ਬਜ਼ੁਰਗਾਂ ਕੋਲੋਂ ਵੀ ਜਦੋਂ ਬੰਦਗੀ ਵਿੱਚ ਚਿੱਤ ਨਾ ਨਾ ਲੱਗੇ ਤੇ ਖੁਦਾ ਦੇ ਪਿਆਰਿਆਂ ਦਾ ਦੀਦਾਰ ਕਰੀਏ ਤੇ ਚਿੱਤ ਟਿਕ ਜਾਂਦਾ। ਤੇ ਮਹਾਰਾਜ ਮੇਰਾ ਵੀ ਤੁਹਾਡਾ ਦਰਸ਼ਨ ਕਰਕੇ ਐਂ ਚਿੱਤ ਟਿਕ ਗਿਆ ਵਾ।
ਹਾਲਾਂਕਿ ਕੋਈ ਪੂਰਨ ਅਵਸਥਾ ਨਹੀਂ ਹੈ ਇਹ, ਬਾਹਰੋਂ ਕਿੰਨਾ ਕੁ ਚਿਰ ਦਰਸ਼ਨ ਕਰੋਗੇ, ਪਰ ਸ਼ੁਰੂਆਤ ਤਾਂ ਇੱਥੋਂ ਹੀ ਹੋਣੀ ਆ। ਊੜੇ ਅੰਕ ਊਠ, ਠੱਠਾ ਊਠ, ਤੇ ਊਠ ਪਹਿਲੋਂ ਵਾਹੁਣਾ ਹੀ ਪੈਣਾ ਉੱਥੇ। ਭਾਈ ਪਾਰੋ ਨੇ ਇਹ ਕਿਰਿਆ ਬੜਾ ਬੜਾ ਲੰਮਾ ਚਿਰ ਚਿਰ ਕੀਤੀ ਹੈ। ਰੋਜ਼ ਭਾਈ ਪਾਰੋ ਚੱਲ ਕੇ ਗੋਇੰਦਵਾਲ ਸਾਹਿਬ, ਪਹਿਲਾਂ ਗੁਰੂ ਅੰਗਦ ਸਾਹਿਬ ਦੇ ਕੋਲ ਖਡੂਰ ਸਾਹਿਬ ਰੋਜ਼ ਦਰਸ਼ਨ ਕਰਨ ਆਉਂਦਾ ਰਿਹਾ। ਕਿੱਥੇ ਉਹ ਪਿੰਡ ਡੱਲਾ ਤੇ ਕਿੱਥੇ ਗੋਇੰਦਵਾਲ ਖਡੂਰ ਸਾਹਿਬ, ਕੋਈ ਵੀਹ ਪੰਜੀ ਕਿਲੋਮੀਟਰ ਪੈਂਡਾ ਬਣਦਾ ਹੈ। ਤੇ ਰੋਜ਼ ਘੋੜੇ 'ਤੇ ਚੱਲ ਕੇ ਆਉਂਦਾ ਸੀ ਭਾਈ ਪਾਰੋ। ਉਹਨੂੰ ਕਹਿੰਦੇ ਨੇ ਦਰਸ਼ਨ ਕਰਨਾ, ਕਿਉਂਕਿ ਇਹ ਜਿਹੜੇ ਜਪ ਤਪ ਵਾ ਨਾ, ਇਹ ਘਰਾਂ 'ਚ ਬਹਿ ਕੇ ਨਹੀਂ ਸੀ ਹੁੰਦੇ। ਘਰਾਂ ਦੇ ਵਿੱਚ ਬੜੀ ਅਸ਼ੁੱਧੀ ਹੁੰਦੀ ਆ, ਉੱਥੇ ਕੋਈ ਗਲਤ ਬੋਲਦਾ ਏ, ਕੋਈ ਗਲਤ ਕਰਦਾ ਵਾ, ਕੋਈ ਗਲਤ ਖਾਂਦਾ ਵਾ, ਅਤੇ ਘਰਾਂ ਦੇ ਵਿੱਚ ਬੈਠ ਕੇ ਮੰਤਰਾਂ ਦੀ ਸਿੱਧੀ ਨਹੀਂ ਸੀ ਹੁੰਦੀ ਹੁੰਦੀ। ਮੰਤਰਾਂ ਦੀ ਸਿੱਧੀ ਕਿਤੇ ਮਹਾਂਪੁਰਖ ਦੇ ਸਾਹਮਣੇ ਬੈਠ ਕੇ, ਕਿਸੇ ਜਗ੍ਹਾ 'ਤੇ ਬੈਠ ਕੇ, ਜਿਹਨੂੰ ਗੁਰੂ ਨਾਨਕ ਸਾਹਿਬ ਕਹਿੰਦੇ ਲੱਖ ਤਪ ਉੱਪਰ ਤੀਰਥਾਂ ਸਹਿਜ ਜੋਗ ਬੇਬਾਣ। ਇਹ ਜਿਹੜੇ ਤਪ ਸੀ ਤੀਰਥਾਂ 'ਤੇ ਕੀਤੇ ਜਾਂਦੇ ਸਨ। ਅਤੇ ਭਗਤ ਨਾਮਦੇਵ ਨੇ ਨਾ ਰੱਬ ਨੂੰ ਪੁੱਛਿਆ ਵੀ ਧਰਮ ਗ੍ਰੰਥਾਂ ਵਿੱਚ ਰੱਬ ਦੇ ਪਿਆਰਿਆਂ ਦਾ ਬੜਾ ਵੱਡਾ ਜ਼ਿਕਰ ਕੀਤਾ ਗਿਆ ਵਾ, ਅਤੇ ਰੱਬ ਦੇ ਪਿਆਰਿਆਂ ਦਾ ਦਰਸ਼ਨਾਂ ਦਾ ਕੀ ਫਲ ਵਾ? ਅਤੇ ਰੱਬ ਨੇ ਦੱਸਿਆ ਫਿਰ ਆਪਾਂ ਨੂੰ, ਕਹਿੰਦਾ ਮੇਰੇ ਪਿਆਰਿਆਂ ਦਾ ਦਰਸ਼ਨਾਂ ਦਾ ਪਤਾ ਕੀ ਫਲ ਈ ਉਹ? ਦਾਸ ਅਨਨ ਮੇਰੋ ਨਿਜ ਰੂਪ, ਮੇਰਾ ਉਹ ਇੱਕ ਸਰਗੁਣ ਸਰੂਪ ਹੈ ਗੁਰੂ, ਜਿਹਨੂੰ ਦਸਵੇਂ ਪਾਤਸ਼ਾਹ ਨੇ ਤੀਨ ਰੂਪ ਹੈ ਮੋਹਿ ਕੇ, ਨਿਰਗੁਣ ਸਰਗੁਣ ਗੁਰ ਸ਼ਬਦ ਹੈ ਕਹੋ ਤੋਹਿ ਸਮਝਾਏ। ਤਿੰਨ ਰੂਪ ਹੁੰਦੇ ਆ, ਅਸੀਂ ਸਿੱਧਾ ਹੀ ਤੀਜੇ ਰੂਪ ਨੂੰ ਪੈਣ ਦਾ ਨਿਰਗੁਣ ਨੂੰ, ਅਤੇ ਦੋ ਰੂਪ ਛੱਡੇ ਹੋਏ ਆ, ਜਿਸ ਕਰਕੇ ਧਿਆਨ ਵਿੱਚ ਕਾਮਯਾਬੀ ਨਹੀਂ ਹੋ ਰਹੀ। ਪਰ ਕਹਿੰਦੇ ਤੀਨ ਰੂਪ ਹੈ ਮੋਹਿ ਕੈ, ਨਿਰਗੁਣ ਜਿਹੜਾ ਭਾਈ ਕਨ੍ਹਈਏ ਨੇ ਤੱਕਿਆ, ਸਰਗੁਣ ਦੇਹ ਦੇ ਵਿੱਚ। ਇਹ ਰੌਲੀ ਪਾਉਣ ਦੇ ਧਰਤੀ ਉੱਤੇ ਆ ਜਿਹੜੇ ਕੋਈ ਪੜ੍ਹੇ ਲਿਖੇ ਟੀਚਰ ਡਾਕਟਰ ਨੇ, ਇਹ ਦੇਹ ਦੀ ਤੇ ਲੋੜ ਹੀ ਕੋਈ ਨਹੀਂ। ਤੇ ਤੁਸੀਂ ਡਾਕਟਰੀ ਦੇਹ ਵਿੱਚ ਕਰਨ ਦਏ ਹੋ ਕਿ ਹਵਾ 'ਚ ਕਰਨ ਦਏ ਹੋ? ਹਾਂਜੀ, ਬੜੀ ਰੌਲੀ ਪਾਈ ਨਾ ਲੋਕਾਂ ਨੇ। ਇਹ ਦੇਹ ਦਾ ਤੇ ਗੁਰਮਤਿ ਵਿੱਚ ਕੋਈ ਮਤਲਬ ਨਹੀਂ ਹੈਗਾ। ਨਹੀਂ, ਕਰਤਾਰਪੁਰ ਜਦੋਂ ਬਖਸ਼ਾਂ ਹੁੰਦੀਆਂ ਸੀ, ਉਹ ਦੇਹ 'ਚ ਹੀ ਬੈਠਾ ਸੀ ਬਾਬਾ ਨਾਨਕ, ਕਿਤੇ ਉਹ ਹਵਾ 'ਚ ਲਟਕੇ, ਹਵਾ 'ਚ ਗੱਲਾਂ ਹੁੰਦੀਆਂ ਸਨ।
ਉਦੋਂ ਜਿਹੜੀਆਂ ਬਖਸ਼ਿਸ਼ਾਂ ਕਰਤਾਰਪੁਰ ਹੁੰਦੀਆਂ, ਹੁਣ ਹੁਣ ਕਿਉਂ ਨਹੀਂ ਹੁੰਦੀਆਂ? ਹੂੰ ਹੁਣ ਤੇ ਤੁਸੀਂ ਜਾ ਕੇ ਉੱਧਰ ਦੀ ਖਸਖਾਸ ਲੈ ਆਓ, ਜੁੱਤੀਆਂ ਖਰੀਦ ਕੇ ਲਿਆਓਗੇ ਨਾ ਕਰਤਾਰਪੁਰ ਜਾ ਕੇ। ਤੇ ਉਦੋਂ ਬਾਬੇ ਨੇ ਐ ਇਕਾਂਤ ਜਗ੍ਹਾ ਦੇ ਵਿੱਚ ਨਾ ਤਪ ਕਰਨ ਵਾਸਤੇ ਇੱਕ ਜਗ੍ਹਾ ਬਣਾਈ ਸੀ ਤੇ ਬੜੇ ਬੜੇ ਤਪੀਸਰ ਉੱਥੇ ਬੈਠੇ ਕਰਤਾਰਪੁਰ। ਤੇ ਖਡੂਰ ਸਾਹਿਬ ਫਿਰ ਜੋਗ ਜੋਤ ਜਗਦੀ ਸੀ। ਬੈਠ ਖਡੂਰੇ ਜੋਤ ਜਗਾਈ, ਤੂੰ ਡਿਠੇ ਸੱਚੇ ਪਾਤਸ਼ਾਹ। ਉਹ ਸੱਤ ਸੱਤ ਤੇ ਬਲਵੰਡ ਨੇ ਆਖਿਆ ਕਿ ਤੂੰ ਡਿਠੇ ਸੱਚੇ ਪਾਤਸ਼ਾਹ, ਜਿਹੜੇ ਕਹਿੰਦੇ ਦੇਹ ਦੀ ਲੋੜ ਨਹੀਂ ਹੈ, ਤੇ ਇਹ ਸ਼ਬਦ ਕਿਉਂ ਪੜ੍ਹਦੇ ਹੋ ਫਿਰ? ਗੁਰੂ ਅੰਗਦ ਸਾਹਿਬ ਦਾ ਦਰਸ਼ਨ ਕਰਨ ਦੇ ਨਾਲ ਲੋਕਾਂ ਦੇ ਜਨਮਾਂ ਜਨਮਾਂ ਦੇ ਪਾਪ ਕੱਟੇ ਜਾਂਦੇ ਸਨ। ਤੇ ਰੱਬ ਨੇ ਆਖਿਆ ਭਗਤ ਨਾਮਦੇਵ ਨੂੰ, ਦਾਸ ਅਨਨ ਮੇਰੋ ਨਿਜ ਰੂਪ ਦਰਸ਼ਨ ਨਿਮਖ। ਜਿਸ ਥੋੜ੍ਹਾ ਜਿਹਾ ਵੀ ਚਿਰ ਸਾਧਾਂ ਦਾ ਦਰਸ਼ਨ ਹੋ ਜੇ ਨਾ, ਰੱਬ ਦੇ ਪਿਆਰਿਆਂ ਦਾ, ਗੁਰੂ ਕੇ ਪਿਆਰਿਆਂ ਦਾ, ਜਿਹਨੂੰ ਦਸਵੇਂ ਪਾਤਸ਼ਾਹ ਨੇ ਆਖਿਆ, ਹਉ ਖਾਲਸੇ ਕਾ ਧਰਉ ਧਿਆਨ, ਮੈਂ ਤੇ ਖਾਲਸੇ ਆਪਣੇ ਦਾ ਧਿਆਨ ਧਰਦਾ ਵਾਂ ਤੇ ਉਹਨਾਂ ਦਾ ਪੰਜਾਂ ਪਿਆਰਿਆਂ ਦਾ ਹੀ ਮੈਂ ਤਾਂ ਦਰਸ਼ਨ ਕਰਦਾ ਵਾਂ। ਤੇ ਰੱਬ ਨੇ ਆਖਿਆ ਭਗਤ ਨਾਮਦੇਵ ਨੂੰ, ਦਰਸ਼ਨ ਨਿਮਖ ਤਾਪ ਤਰਈ ਮੋਚਨ, ਜਿਹੜੇ ਕਹਿੰਦੇ ਤੀਨੇ ਤਾਪ ਨਿਵਾਰਨ ਹਾਰਾ, ਕਹਿਣਗੇ ਜਿੱਥੇ ਰੱਬ ਤੀਨੇ ਤਾਪ ਨਿਵਾਰਨ ਹਾਰਾ ਹਾਰਾ ਨਾ, ਉੱਥੇ ਜਿਹੜਾ ਸਾਧ ਦਾ ਦਰਸ਼ਨ ਵਾ ਨਾ, ਗੁਰੂ ਦਾ ਦਰਸ਼ਨ ਹੈ, ਪੰਜਾਂ ਪਿਆਰਿਆਂ ਦਾ ਦਰਸ਼ਨ ਹੈ, ਸੰਗਤ ਦਾ ਦਰਸ਼ਨ ਹੈ ਨਾ, ਇਹ ਇਹ ਵੀ ਤਿੰਨੇ ਤਾਪ ਤੇਰੇ ਨਿਵਾਰ ਦੂਗਾ। ਦਰਸ਼ਨ ਤਾਪ ਤਰਈ ਮੋਚਨ ਪਰਸਤ ਮੁਕਤ, ਜੇ ਤੂੰ ਸਾਧਾਂ ਨੂੰ ਪਰਸ, ਜਿਹੜਾ ਸਾਧਾਂ ਨੂੰ ਪਰਸੇਗਾ ਉਹ ਮੁਕਤ ਹੋ ਜਾਏਗਾ। ਦਰ ਦਰਸ਼ਨ ਤਾਪ ਤਰਈ ਮੋਚਨ ਪਰਸਤ ਮੁਕਤ ਕਰਤ ਗ੍ਰਹਿ ਕੂਪ। ਇਹ ਜਿਹੜਾ ਗ੍ਰਹਿ ਵਾ ਨਾ, ਇਹ ਕੂਪ ਵਾ, ਕੂਪ ਕਹਿੰਦੇ ਨੇ ਖੂਹ ਨੂੰ। ਜਿਹੜਾ ਘਰ ਵਾ ਇਹ ਖੂਹ ਆ, ਇਹਦੇ ਵਿੱਚੋਂ, ਇਹ ਖੂਹ ਵਿੱਚੋਂ ਕੇਵਲ ਇਹ ਗ੍ਰਸਤ ਇੱਕ ਖੂਹ ਆ, ਸੰਸਾਰ ਇੱਕ ਖੂਹ ਆ। ਇਹਦੇ ਵਿੱਚ ਫਸੇ ਹੋਏ ਬੰਦੇ ਨੂੰ ਕੇਵਲ ਸਾਧੂ ਮਹਾਤਮਾ ਗੁਰੂ ਪੀਰ ਹੀ ਕੋਈ ਕੱਢ ਸਕਦਾ ਹੈ। ਮਹਾਰਾਜ ਨੇ ਬਚਨ ਕੀਤਾ ਕਿ ਬਿਨ ਪੇਖੇ ਕੈਸੇ ਕੈਸੋ ਧਿਆਨ। ਤੁਸੀਂ ਸਿੱਧਾ ਧਿਆਨ ਲਾਉਣਾ ਚਾਹੁੰਦੇ ਹੋ, ਸਿੱਧਾ ਧਿਆਨ ਨਹੀਂ ਰੱਬ ਨਾਲ ਲੱਗਦਾ। ਹਾਂ, ਜਿੱਦਣ ਰੱਬ ਦਿਖ ਪੈਂਦਾ ਉਹਦਾ ਰੱਬ 'ਚ ਧਿਆਨ ਵੀ ਲੱਗ ਜਾਂਦਾ ਹੈ। ਤੇ ਸ਼ੁਰੂਆਤ ਕਿੱਥੋਂ ਹੁੰਦੀ ਆ? ਗੁਰੂ ਨਾਨਕ ਸਾਹਿਬ ਦਾ ਇੱਕ ਬਚਨ ਆਉਂਦਾ ਸ਼ਲੋਕ ਵਾਰਾਂ ਦੇ ਵਧੀਕ, ਗੁਰ ਬਿਨ ਗਿਆਨ। ਇਹ ਲੋਕੀ ਗਿਆਨ ਰਾਹੀਂ ਗੁਰੂ ਲੱਭਣਾ ਚਾਹੁੰਦੇ ਆ, ਬੜੀ ਮੁਸ਼ਕਲ ਬਣੀ ਹੋਈ ਆ। ਆ ਧਾਰਮਿਕ ਕਿਤਾਬਾਂ ਦੇ ਵਿੱਚ ਕਿੰਨਾ ਗਿਆਨ ਵਾ, ਇਹ ਗਿਆਨ ਆਇਆ ਕਿੱਥੋਂ ਆ? ਗੁਰੂ ਤੋਂ ਆਇਆ ਵਾ। ਗੁਰ ਬਿਨ ਗਿਆਨ, ਗੁਰੂ ਤੋਂ ਬਿਨਾਂ ਗਿਆਨ ਨਹੀਂ ਹੋ ਸਕਦਾ। ਅਸੀਂ ਕਹਿੰਦੇ ਗਿਆਨ ਗਿਆਨ ਹੀ ਸਭ ਕੁਛ ਵਾ, ਗਿਆਨ ਸਭ ਕੁਛ ਨਹੀਂ ਹੈ, ਗੁਰੂ ਸਭ ਕੁਛ ਹੈ। ਗੁਰ ਬਿਨ ਗਿਆਨ, ਧਰਮ ਬਿਨ ਧਿਆਨ। ਕਹਿਣ ਲੱਗੇ ਜਿੰਨਾ ਚਿਰ ਤੇਰਾ ਖਾਣਾ ਪੀਣਾ, ਉੱਠਣਾ, ਬੋਲਣਾ, ਚੱਲਣਾ, ਬੋਲੀਏ ਸੱਚ ਧਰਮ ਝੂਠ ਨਾ ਬੋਲੀਏ, ਓਨਾ ਚਿਰ ਤੇਰਾ ਧਿਆਨ ਕਿਵੇਂ ਲੱਗੇਗਾ? ਇਹਦੀ ਸ਼ੁਰੂਆਤ ਹੋਣੀ ਆ ਕਿ ਦਰਸ਼ਨ ਧਿਆਨ ਤੋਂ। ਜਿਹਨੂੰ ਮਹਾਰਾਜ ਕਹਿੰਦੇ ਵੀ ਜਿਹੜਾ ਮਨ ਬੜਾ ਅਸ਼ਾਂਤ ਵਾ ਨਾ, ਤੇ ਜਿੰਨਾ ਦਸੰਦਿਆਂ ਦੁਰਮਤ ਵੰਜੇ, ਜਿੰਨਾ ਚਿਰ ਕੱਲ੍ਹ ਵੀ ਆਪਾਂ ਇੱਥੋਂ ਗੱਲ ਮੁਕਾਈ ਸੀ ਨਾ ਵੀ ਜਿੰਨਾ ਚਿਰ ਮਨ ਸੁੱਧ ਨਹੀਂ ਹੁੰਦਾ ਓਨਾ ਚਿਰ ਮਨ ਨੇ ਚਿੱਤ ਟਿਕਣਾ ਨਹੀਂ ਗਾ। ਆਂਦੇ ਨਾ ਵੀ ਕਾਹੇ ਕੇ ਕੀ ਕਾਹੇ ਕੇ ਕੀਜੇ ਧਿਆਨ ਜਪੰਨਾ, ਕਿਉਂ ਧਿਆਨ ਕਰਦੇ ਹੋ ਤੁਸੀਂ? ਇਹ ਜਪ ਵਿੱਚ ਵੀ ਨਹੀਂ ਟਿਕਣਾ। ਕਿਉਂ ਨਹੀਂ ਟਿਕਣਾ? ਕਾਹੇ ਕੇ ਕੀਜੇ ਧਿਆਨ ਜਪੰਨਾ, ਜਪ ਤੇ ਸੁੱਧ ਨਹੀਂ ਮਨ ਆਪਣਾ। ਇਹ ਜਿੰਨਾ ਚਿਰ ਸੁੱਧ ਨਹੀਂ ਨਾ ਹੁੰਦਾ ਓਨਾ ਚਿਰ ਇਹਨੇ ਟਿਕਣਾ ਨਹੀਂ ਗਾ, ਧਿਆਨ ਲੱਗਣਾ ਨਹੀਂ ਗਾ। ਤੇ ਮਹਾਰਾਜ ਕਹਿੰਦੇ ਕਿਸੇ ਨੇ ਆਖਿਆ ਫਿਰ ਕਿਵੇਂ ਧਿਆਨ ਸੁੱਧ ਹੋਵੇ? ਮਹਾਰਾਜ ਕਹਿੰਦੇ ਕਿ ਸਾਧੂ ਧੂਰ ਕਰ ਸੁੱਧ ਮੰਜਾਈ, ਅਹੰ ਬੁੱਧ ਮਨ ਪੂਰ ਥਿੰਦਾਈ। ਅਹੰ ਬੁੱਧ ਮਨ ਪੂਰ ਥਿੰਦਾਈ। ਥਿੰਦਾਈ ਕਹਿੰਦੇ ਥੰਦਾ ਲੱਗਿਆ ਹੋਇਆ ਹੈ। ਇਹਨੂੰ ਕਹਿੰਦੇ ਜਨਮ ਜਨਮ ਕੀ ਮਨ ਕੋ ਮਲ ਕਾਲਾ ਹੋਆ ਸ਼ਾ ਖਲਣੀ ਧੋਤੀ, ਜਿਹਨੂੰ ਤੇਲ ਲੱਗ ਜੇ ਨਾ, ਥੰਦਾ ਲੱਗ ਜੇ ਕੱਪੜੇ ਨੂੰ, ਪੁਰਾਣੇ ਸਮੇਂ 'ਚ ਬੜਾ ਮੁਸ਼ਕਲ ਤੋਂ ਪਤਾ ਸੀ। ਸਾਹਿਬ ਕਹਿਣਗੇ ਤੇਰੇ ਨਾ ਅਹੰ ਬੁੱਧ ਕਰ ਮਨ ਤੂੰ ਪੂਰ ਥੰਦਾਈ, ਇਹ ਥੰਦਾ ਲੱਗਾ ਹੋਇਆ ਵਾ ਤੇ ਕਿਵੇਂ ਲੱਥੇਗਾ? ਸਾਧੂ ਧੂਰ ਕਰ ਸੁੱਧ ਮੰਜਾਈ। ਇਹ ਸਾਧੂਆਂ ਦੀ ਧੂਰ ਦੇ ਨਾਲ ਐ ਮਾਂਜਿਆ ਜਾ ਸਕਦਾ। ਇਸ ਨੂੰ ਕਹਿੰਦੇ ਨੇ ਦਰਸ਼ ਧਿਆਨ। ਇਸ ਤੋਂ ਗਾਂਹ ਫਿਰ ਜਿਹੜਾ ਨਾ ਇਹ ਕੋਈ ਬੜਾ ਲੰਮਾ ਸਮਾਂ ਕਰਨਾ ਪੈਣਾ ਇਹ ਕੰਮ। ਜਦੋਂ ਕੋਈ ਸਾਧੂ ਮਹਾਤਮਾ ਗੁਰੂ ਪੀਰ ਸੰਗਤ ਵਿੱਚ ਕੋਈ ਬੈਠੇਗਾ, ਚਿੱਤ ਸ਼ਾਂਤ ਹੋਏਗਾ, ਰਸ ਆਏਗਾ, ਆਨੰਦ ਆਏਗਾ, ਫਿਰ ਇਹਦੀ ਜਿਹੜੀ ਅਗਲੀ ਤਰੱਕੀ ਆ ਨਾ, ਅਗਲੇ ਅਵਸਥਾ ਵਿੱਚ ਇਹਨੂੰ ਫਿਰ ਤਾਂ ਪ੍ਰਾਪਤੀ ਹੋਣੀ ਜੇ ਇਹ ਆਹ ਪਹਿਲਾਂ ਕੰਮ ਕਰੇ। ਇਹ ਕੋਈ ਕਰਦਾ ਨਹੀਂ।